ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜਿਹੜਾ ਯੁੱਗ ਚੱਲ ਰਿਹਾ ਇਹ ਇਲੈਕਟ੍ਰੋਨਿਕਸ ਦਾ ਜਿਹੜਾ ਯੁੱਗ ਹੈ ਤੇ ਬਹੁਤ ਤੇਜ਼ੀ ਨਾਲ ਇਹ ਤਬਦੀਲੀਆਂ ਆ ਰਹੀਆਂ ਸਮੇਂ ਦੇ ਹਾਨੀ ਬਣ ਲਈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਆਪਣੇ ਪੂਰ ਜ਼ੋਰ ਯਤਨ ਵੀ ਕਰ ਰਹੀ ਹੈ ਜਿੱਥੇ ਸਾਡਾ ਸੋਸ਼ਲ ਮੀਡੀਆ ਦਾ ਸਾਰਾ ਕਾਰਜ ਆਪਣੇ ਬੱਚੇ ਦੇਖਦੇ ਆ ਸਾਰੇ ਸਾਡੇ ਮਲਾਜੋ ਉੱਥੇ ਬੜੇ ਲੰਬੇ ਅਰਸੇ ਤੋਂ ਇਹ ਵੀ ਸੀ ਕਿ ਇੱਕ ਆਪਾਂ ਸਟੂਡੀਓ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿੱਥੇ 1 ਟੂ 1 ਵੀ ਤੇ ਉਹ ਵੀ ਕਈ ਵਾਰੀ ਸਾਡੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਲੈਟਨ ਹੁੰਦੇ ਆ ਉਹ ਸਾਰੇ ਇੱਥੇ ਹੀ ਉਹ ਨਸ਼ਰ ਕੀਤੇ ਜਾਣ ਸੋ ਅੱਜ ਰਸਮੀ ਤੌਰ ਤੇ ਇਹ ਸਟੂਡੀਓ ਦਾ ਜਿਹੜਾ ਹੈ ਉਦਘਾਟਨ ਕੀਤਾ ਗਿਆ ਮੈਂ ਸਾਡੇ ਮੀਰ ਸਕੱਤਰ ਸਰਦਾਰ ਹਰਪ੍ਰੀਤ ਸਿੰਘ ਬਾਕਤਾ ਤੇ ਸਮੂੱਚੀ ਇਹਨਾਂ ਦੀ ਸਾਰੀ ਟੀਮ ਮੀਡੀਆ ਦੀ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਕਾਰਜ ਜੇ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ ਪਰ ਚਲੋ ਕੋਈ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਹ ਹੁਣ ਬਹੁਤ ਸਿਹਤਦਾਰਾ ਦੇ ਨਾਲ ਖੂਬਸੂਰਤ ਜਿਹੜਾ ਇਹ ਸਟੂਡੀਓ ਇਹਦੀ ਇਨਸਟਾਲੇਸ਼ਨ ਹੋਈ ਆ ਗੁਰੂ ਚਰਨਾਮਚ ਅਰਦਾਸ ਵੀ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ ਇਸ ਸਮੇਂ ਦੇ ਹਾਨੀ ਬਣ ਲਈ ਜਿਹੜੀਆਂ ਤਵਦੀਲੀਆਂ ਇਹ ਜ਼ਰੂਰੀ ਵੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਆਪੇ ਅੰਗ ਸੰਘ ਹੋ ਕੇ ਸਾਰਿਆਂ ਦੀ ਮਦਦ ਵੀ ਕਰਨ ਤੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦਾ 2015 ਚ ਜਦੋਂ ਬਿਆਦਮੀਆਂ ਸ਼ੁਰੂ ਹੋਈਆਂ ਸੀ ਉਸ ਤੋਂ ਪਹਿਲਾਂ ਵੀ ਸਾਡੇ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬਿਆਦਮੀਆਂ ਹੋਈਆਂ ਇਹ ਭਾਵੇਂ ਸਾਰੇ ਧਰਮ ਜਿਹੜੇ ਸਤਿਕਾਰਯੋਗ ਆ ਪਰ ਮੁਹਤਾਤ ਦੇ ਵਿੱਚ ਜੇ ਸਾਰੀਆਂ ਇਨਸੀਡੈਂਟ ਦੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ ਛਾਹੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧ ਜਾਂ ਗੁਟਕਾ ਸਹਿਬਾਨ ਨਾਲ ਸੰਬੰਧ ਤੇ ਅਸੀਂ ਤਾਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਿਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ ਤੇ ਜਦੋਂ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਇਹਨਾਂ ਨੇ ਬਿਲ ਇੰਟਰੋਡਿਊਸ ਕੀਤੇ ਸੀ ਪਰ ਉਹ ਕੁਝ ਕਾਰਨਾ ਕਰਕੇ ਕਾਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹ ਨਵੀਂ ਬਣਾ ਦਿੱਤੀ ਉਹਨੂੰ ਚੇਂਜ ਕਰ ਦਿੱਤੀ ਹੈ ਬੀ ਐਨ ਐਸ ਐਲ ਕੀ ਐਮ ਬੀ ਐਨ ਐਸ ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹਦੇ ਤੇ ਜਨਰਲ ਹਾਊਸ ਵੀ ਸੱਧਿਆ ਐਸੈਂਬਲੀ ਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਗੁਰਗੁਪਤੀ ਬਾਣੀ ਦੀ ਬਿਆਦਵੀ ਕਰਦਾ ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ ਕਿਉਂਕਿ ਉਹਨਾਂ ਚ ਰਹਿ ਘਟਨਾਵਾਂ ਰੁਕਦੀਆਂ ਨਹੀਂ ਕਿਉਂਕਿ ਚ ਸਵੀਅਰ ਪਿਨਿਸ਼ਮੈਂਟ ਕਿਸੇ ਨੂੰ ਦਿੱਤੀ ਨਹੀਂ ਜਾਂਦੀ। ਤੋਂ ਚੰਗੀ ਗੱਲ ਇਹ ਲਿਆਏ ਆ ਤੇ ਪਰ ਉਹਨੂੰ ਮੈਂ ਸਾਹਮਣੇ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ। ਸੱਚਮੁੱਚ ਹੀ ਕਿਹਾ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬਿਆਦਵੀ ਕਰਦਾ ਕਿਸੇ ਧਰਮ ਦੇ ਕਕਾਰਾਂ ਦੀ ਜਿਦਾਂ ਸ਼ਰਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ ਉਹਨਾਂ ਦੇ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਵੀਅਰ ਪਿਨਿਸ਼ਮੈਂਟ ਕਾਇਦੀ ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਲਈ ਕੈਪੀਟਲ ਪਿਨਿਸ਼ਮੈਂਟ ਸਜ਼ਾਏ ਮੌਤ ਚਾਹੀਦੀ ਪਰ ਤਾਂ ਜੀ ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਟਿੱਕੇ ਪੈ ਜਾਂਦੇ ਜੇ ਅਸੀਂ ਸੱਚਖੰਡ ਦੇ ਦਰਬਾਰ ਸਾਹਿਬ ਦੀ ਗੱਲ ਕਰੀਏ ਹਰਮੰਦਰ ਸਾਹਿਬ ਦੀ ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ ਤੁਹਾਨੂੰ ਲੱਗਦਾ ਕਿ ਉਹਦੇ 'ਚ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਦੇਖੋ ਮੈਂ ਤਾਦਵੀ ਕਿਹਾ ਜਿਸਲੇ ਬਿਆਦਵੀ ਸੱਜਖੰਡ ਚ ਹੋਈ ਉਹ ਤੋਂ ਪਹਿਲਾਂ ਇੱਕ ਬਿਆਦਵੀ ਹੋਈ ਸੀ ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸੁੱਟ ਦਿੱਤਾ ਉਹ ਬੰਦਾ ਫੜਿਆ ਵੀ ਗਿਆ ਅਸੀਂ ਸਾਡੀ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਬਤਾਲ ਕੀਤੀ ਪਰ ਉਹ ਅਸੀਂ ਫਿਰ ਜਿਲੇ ਪੁਲਿਸ ਦੇ ਸਪੋਰਟ ਕੀਤਾ ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਉਹਦਾ ਕੀ ਬਣਿਆ ਉਦੋਂ ਬਾਅਦ ਜਿਹੜੀ ਇਹ ਬਿਆਦਵੀ ਕਰਨ ਵਾਲਾ ਸੀ ਉਹਦਾ ਅਸੀਂ ਕਿਹਾ ਸੀ ਵੀ ਤੁਸੀਂ ਆਪਣਾ ਉਹਦਾ ਟੈਸਟ ਕਰਵਾ ਕੇ ਉਹਦਾ ਅੱਗਾ ਪਿੱਛਾ ਪਤਾ ਕਰੋ ਪਰ ਮੇਰਾ خیال ਹੈ ਜਿੰਨੇ ਕ ਕੇਸ ਹੁਣ ਤੱਕ ਦੇ ਨਾਲ ਦੇਖਦਾ ਇੱਕ ਆਨੰਦਪੁਰ ਸਾਹਿਬ ਉਦੋਂ ਉਹਨੇ ਬੇਅਦਬੀ ਕੀਤੀ ਸੀ ਅੰਦਰ ਦਰਬਾਰ ਚ ਸਵੇਰੇ ਅੰਮ੍ਰਿਤ ਵੇਲੇ ਤਮਾਕੂ ਦੀਆਂ ਗੱਲਾਂ ਕੀਤੀ ਉਹ ਵੀ ਅਸੀਂ ਆਪ ਪੈਰ ਵਹੀ ਕਰਕੇ ਸ਼ੌਣੀ ਗੁਰਦਰਾ ਪ੍ਰਬੰਧਕ ਕਮੇਟੀ ਨੇ ਉਹਦੇ ਵਿੱਚ 5 ਸਾਲ ਕੈਦ ਹੋਈਆਂ ਨੇ ਤਾਂ ਸਾਰੇ ਜਿੰਨੇ ਵੀ ਕੇਸ ਆਉਂਦੇ ਆ ਇਹਨੂੰ ਕੋ ਮੈਂਟਲੀ ਰਿਟਾਇਰਡ ਜਾਂ ਉਹਦਾ ਕਹਿ ਕੇ ਇਹ ਜਿਹੜਾ ਆ ਉਹ ਦਫਨਾ ਦਿੰਦੇ ਆ ਕਿਤੇ ਕਿਸੇ ਵੀ ਕੇਸ ਦੇ ਵਿੱਚ ਤੈਅ ਤੱਕ ਨਹੀਂ ਜਾਂਦੇ ਪਰ ਜੇ ਸਜ਼ਾ ਸਖਤ ਹੋਊਗੀ ਤਾਂ ਫਿਰ ਉਹਦਾ ਅਲਟੀਮੇਟਲੀ ਕੋਈ ਨਾ ਕੋਈ ਫਰਕ ਜਿਹੜਾ ਹੈ ਉਹ ਜ਼ਰੂਰ ਪੈਂਦਾ ਅਸੀਂ ਕਹਿ ਸਕਦੇ ਕਿ ਜਦੋਂ ਸਜ਼ਾ ਨਹੀਂ ਮਿਲਦੀ ਉਸ ਕਰਕੇ ਹੀ ਕਈ ਵਾਰ ਲੋਕਾਂ ਨੂੰ ਆਪ ਮੁਹਾਰੇ ਕਈ ਐਕਸ਼ਨ ਲੈਣੇ ਪੈਂਦੇ ਸੋਧਾ ਲਾਉਣ ਤੱਕ ਗੱਲ ਪਹੁੰਚ ਜਾਂਦੀ ਦੇਖੋ ਕਿਸੇ ਨੂੰ ਵੀ ਓਦਾਂ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ ਪਰ ਕਈ ਵਾਰੀ ਗ੍ਰੈਵਿਟੀ ਆਫ ਅ ਫੈਂਸੀ ਇੰਨੀ ਵੱਧ ਜਾਂਦੀ ਬੰਦਾ ਜਿਗ੍ਹਾਤਾਂ ਤੇ ਆਪਣਾ ਨਹੀਂ ਆਪਣਾ ਕਾਬੂ ਰੱਖ ਸਕਦਾ ਤੇ ਫਿਰ ਉਹਦੇ ਹੱਥ ਕਰਨਾ ਜਿਹੜੇ ਵਾਪਰ ਜਾਂਦੀਆਂ ਕਹਿੰਦੇ ਗੁਰਤੇਗ ਬਾਜਤ ਸਿੰਘ ਸਾਹਿਬ ਦੇ 3.5 ਸਾਲਾਂ ਛੇਤੀ ਗੁਰਪੁਰ ਮਨੋਸੋ ਦੀ ਸਰਕਾਰ ਨਾਲ ਕੋਈ ਰਾਬਤਾ ਕਾਇਮ ਕਰਕੇ ਦੇਖੋ ਲੋਕਾਂ ਤੋਂ ਸੁਝਾਅ ਲਈ ਜਾ ਰਹੇ ਨੇ ਦੇਖੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਸਰਕਾਰਾਂ ਨੂੰ ਖਾਸ ਕਰਕੇ ਕਿ ਜਿਹੜੇ ਧਾਰਮਿਕ ਸਾਡੇ ਹੁੰਦੇ ਆ ਸਤਿਆਪਦੀਆਂ ਮਨਾਉਣ ਦਾ ਅਧਿਕਾਰ ਹੋ ਕੇਵਲ ਤਾਂ ਕੇਵਲ ਸ਼ਾਮਨੀ ਗੁਰਦਰਾ ਪ੍ਰਬੰਧਕ ਕਮੇਟੀ ਸਰਕਾਰਾਂ ਜਿਹੜੀਆਂ ਉਹ ਮਨਾ ਸਕਦੀਆਂ ਕਿਸ ਰੂਪ ਦੇ ਵਿੱਚ ਕੋਈ ਕੋਈ ਵੱਡਾ ਕਾਰਜਕਰਨ ਸਤਪੁਰਾਂ ਦੇ ਸੰਮੁਖੋ ਉਹ ਵੱਡਾ ਹਸਪੀਟਲ ਖੋਲ ਦੇਣ ਕੋਈ ਨਰਸਿੰਗ ਕਾਲਜ ਵੱਡਾ ਖੋਲ ਦੇਣ ਕੋਈ ਮਾਰਕੀਟਾ ਵੱਡਾ ਬਣਾ ਦੇਣ ਹੋਰ ਕਾਰਜ ਕਰ ਲੈ। ਮਨਾਉਣ ਦੀ ਜੀ ਸਾਦਗੇ ਪਰ ਅਸੀਂ ਇਹਦੇ ਸਬੰਧ ਦੇ ਵਿੱਚ ਹੁਣ 14 ਤਰੀਕ ਨੂੰ ਮੀਟਿੰਗ ਰੱਖੀ ਆ। ਜਿਹਦੇ ਵਿੱਚ ਅਸੀਂ ਸਾਰੇ ਬੈਠ ਕੇ ਕਿਉਂਕਿ ਸਾਡੀ ਸ਼ਤਾਬਦੀ ਤਾਂ ਉਦਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦੇ ਸਾਡੇ ਤੋਂ ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਈ ਸੀ। ਹੁਣ ਅਸੀਂ ਇੱਕ ਵੱਡਾ ਸਵਾਗਤ ਕਰਕੇ ਵੀ ਹਟੇ ਆ। ਪਰ ਸਰਕਾਰਾਂ ਆਪਣੇ ਅਧਾਰੇ ਤੱਕ ਸੰਤ ਰਹਿਣ ਕਿਉਂਕਿ ਪਹਿਲਾਂ ਵੀ ਦੇਖਿਆ ਜਦੋਂ ਕਦੋਂ ਸਰਕਾਰਾਂ ਹੁੰਦੀਆਂ ਤੇ ਉਹ ਜਿਹੜਾ ਯਤਨ ਕਰਦਿਆਂ 550ਵੇਂ ਸਾਲੇ ਪ੍ਰਕਾਸ਼ ਦਿਹਾੜੇ ਤੇ ਕਾਂਗਰਸ ਨੇ ਵੀ ਯਤਨ ਕੀਤਾ ਸੀ ਪਰ ਉਹ ਕੋਈ ਫਰੂਟ ਫੁੱਲ ਨਹੀਂ ਨਿਕਲਦਾ ਸਾਡੇ ਅਸੀਂ ਸ਼ਤਾਬ ਦੀਆਂ 23 24 25 ਨੂੰ 3 ਦਿਨ ਲਗਾਤਾਰ ਪਹਿਲਾਂ ਉਹਦੇ ਨਗਰ ਕੀਰਤਨ ਹੋਣੇ ਆ ਤੇ ਸਰਕਾਰਾਂ ਉਹਦੇ ਵਿੱਚ ਸ਼ਮੂਲੀਅਤ ਕਰਨ ਸੰਗਤ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਸ਼ਤਾਬਦੀ ਬਣਾਈ ਗਈ ਸੀ ਉਸ ਵੇਲੇ ਸਰਕਾਰ ਨੇ ਕੋਈ ਪ੍ਰਬੰਧ ਜਾਂ ਸਹਿਯੋਗ ਜਿਹੜੀ ਗੋਇੰਦਵਾਲ ਵਿਖੇ ਮਨਾਈ ਗਈ ਸੀ ਉਹ ਮੈਂ ਸਾਹਮਣੇ ਇੱਕ ਮਸਾਲੀ ਸ਼ਤਾਬਦੀ ਸੀ ਜਿਹਦੇ ਵਿੱਚ ਲਗਾਤਾਰ 1 ਮਹੀਨਾ ਲੋਕਾਂ ਨੇ ਵੱਡੀ ਟੋਲ ਲਗਾਈ ਪਰ ਮੈਂ ਕਹਿ ਸਕਦਾ ਵੀ ਕਿਸੇ ਨੇ ਉਹਨਾਂ ਛੜਕਾਂ ਦੇ ਉੱਤੇ ਪੈਚ ਵਰਕ ਵੀ ਨਹੀਂ ਕੀਤਾ ਸੋ ਇਸ ਕਰਕੇ ਉਦੋਂ ਵੀ ਮੈਂ ਸਟੇਜ ਤੇ ਵੀ ਕਿਹਾ ਸੀ ਕਿ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਤੇ ਉਹ ਸ਼ਤਾਬਦੀ ਦੇ ਪਰਥਾਈ ਕੋ ਐਸੀ ਗੱਲ ਕਰ ਜਾਣੀ ਜਿਹੜੀ ਹਮੇਸ਼ਾ ਸਦੀਵ ਕਾਲ ਉਹਦੇ ਜਿਹੜੇ ਆਜ਼ਾਦ ਬਣੇ ਰਹੇ ਉਹਨਾਂ ਦੇ ਧਾਰਮਿਕ ਸ਼ਤਾਬਦੀਆਂ ਦਾ ਸਿਆਸੀਕਰਨ ਕਰਨ ਦੀ ਕੋਸ਼ਿਸ਼ ਦੇਖੋ ਇਹਦਾ ਕੁਦਰਤੀ ਆਪਾਂ ਮੈਂ ਹੁਣ ਦੇਖਦਾ ਰੋਜ਼ ਉਹ ਵੱਡੇ ਪੇਜ ਦੇ ਉੱਤੇ ਇhtiyar ਦਿੱਤਾ ਜਾਂਦਾ ਮੈਨੂੰ ਇਹ ਨਹੀਂ ਕੋਈ ਵੀ ਉਹਦੇ ਬਾਰੇ ਇhtiyar ਦੇਣ ਜੀ ਸੱਦ ਕੇ ਦੇਣ ਪਰ ਜਿਹੜਾ ਮੈਂ ਕਿਹਾ ਵੀ ਉਹਨੂੰ ਧਾਰਮਿਕ ਤੌਰ ਦੇ ਉੱਤੇ ਸ਼ੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਮਨਾਉਂਦੀ ਵੀ ਆ ਉਹ ਚਾਹਣ ਜੀ ਆਇਆਂ ਨੂੰ ਪਰ ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਵੀ ਸਰਕਾਰ ਨੂੰ ਅਪੀਲ ਕੀਤੀ ਸੀ ਉਸ ਤੋਂ ਬਾਅਦ ਪੁਲਤਾਰ ਸੰਧਵਾ ਦਾ ਬਿਆਨ ਵੀ ਆਇਆ ਉਹ ਕਹਿੰਦੇ ਜੀ ਪਹਿਲਾਂ ਵੀ ਸਰਕਾਰਾਂ ਮਨਾਉਂਦੀਆਂ ਦੇਖੋ ਪਹਿਲਾਂ ਮੇਰੀ ਬੇਨਤੀ ਸੋ ਪਹਿਲਾਂ ਸਰਕਾਰਾਂ ਸਾਡੇ ਸਮਾਜਵਾਦੀ ਦੇ ਵਿੱਚ ਸਾਰਿਆਂ ਦੇ ਕਿਛੇ ਨੂੰ ਭਰੋਲ ਲਓ। ਸ਼ਮੂਲੀਅਤ ਕਰਦੇ ਸੀ। ਤੇ ਇਸ ਕਰਕੇ ਸਹਿਯੋਗ ਹੁੰਦਾ ਉਹਦੇ ਵਿੱਚ ਸਹਿਯੋਗ ਹੋਣ ਵੀ ਕਰਨ ਉਹ ਜੈਨ ਨੂੰ ਕਹਾਂ। ਜਿਹੜੀ ਪ੍ਰਾਜ਼ੀ 14 ਤਰੀਕ ਨੂੰ ਤੁਸੀਂ ਮੀਟਿੰਗ ਕਹਿ ਰਹੇ ਹੋ ਇਹ ਸਾਰੇ ਸਿੱਖ ਜਥੇਬੰਦੀ ਇਹਦੇ ਵਿੱਚ ਹਾਂ ਜਥੇਬੰਦੀਆਂ ਸਾਰੀਆਂ ਵਿੱਚੇ ਸ਼ੋਮਣੀ ਕਾਲੀ ਦਲ ਤੇ ਹੋਰ ਸਾਰੀਆਂ ਸਮੂਚੇ ਜਥੇਬੰਦੀਆਂ ਨੇ ਹੱਕ ਸੰਘ ਜਥੇਬੰਦੀਆਂ ਟਕਸਾਲਾਂ ਸਿੱਖ ਵਿਦਵਾਨ ਆ ਫਿਰ ਉਹਦੇ ਵਿੱਚ ਸਟੱਡੀ ਸਰਕਲ ਆ ਉਹਦੇ ਵਿੱਚ ਫਿਰ ਸਿੱਖ ਮਿਸ਼ਨਰੀ ਵਾਲੇ ਸਾਰਿਆਂ ਨੂੰ ਅਸੀਂ ਹਾਂਜੀ ਉਹ ਸਾਰਿਆਂ ਨੂੰ ਅਸੀਂ ਕਾਲ ਕੀਤਾ ਜੀ ਧੰਨਵਾਦ ਥੈਂਕ ਯੂ